ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਬ੍ਰੈਡ ਵਾਲੀ ਆਲੂ ਟਿੱਕੀ ਬਣਾਉਣ ਲੱਗੇ ਬਹੁਤ ਹੀ ਟੇਸਟੀ, ਬਹੁਤ ਹੀ ਸੌਖੇ ਤਰੀਕੇ ਨਾਲ। ਦੋ ਪੀਸ ਆਪਾਂ ਬ੍ਰੈਡ ਦੇ ਪਹਿਲਾਂ ਕੱਟਦੇ। ਬ੍ਰੈਡ ਜਿਹੜਾ ਆ ਤਾਜ਼ਾ ਹੋਣਾ ਚਾਹੀਦਾ, ਨਰਮ ਹੋਣਾ ਚਾਹੀਦਾ ਆ, ਬੇਹਾ ਨਹੀਂ ਜ਼ਿਆਦਾ ਹੋਣਾ ਚਾਹੀਦਾ, ਨਹੀਂ ਤਾਂ ਟੁੱਟ ਜਾਊਗਾ ਉਹ। ਕਿਸੇ ਵੀ ਕੌਲੀ ਗਲਾਸ ਦੇ ਨਾਲ ਤੁਸੀਂ ਇਹਨੂੰ ਵਿਚਾਲਿਓ ਕੱਟ ਕੇ ਤੇ ਟਿੱਕੀ ਦੀ ਤਰ੍ਹਾਂ ਜਿਹੜਾ ਕੱਢ ਲੈਣਾ। ਅੱਜ ਕੱਲ੍ਹ ਗਰਮੀ ਆ, ਮੱਖੀਆਂ ਬਹੁਤ ਆਉਂਦੀਆਂ, ਜਿੰਨੀ ਮਰਜ਼ੀ ਸਫਾਈ ਰੱਖੋ ਮੱਖੀਆਂ ਬਹੁਤ ਜ਼ਿਆਦਾ ਆਉਂਦੀਆਂ ਗਰਮੀ ਦੇ ਵਿੱਚ। ਜਾਲੀਆਂ ਲੱਗੀਆਂ ਫਿਰ ਵੀ ਪਤਾ ਨਹੀਂ ਕਿੱਦਾਂ ਅੰਦਰ ਆ ਜਾਂਦੀਆਂ, ਇਹ ਬਹੁਤ ਤੰਗ ਕਰਦੀਆਂ ਆ। ਤੇ ਐਦਾਂ ਆਪਾਂ ਜਿਹੜੇ ਇਹ ਗਲਾਸ ਦੇ ਨਾਲ ਪੀਸ ਕੱਢ ਲੈਣੇ ਆ। ਪਹਿਲਾਂ ਆਪਾਂ ਜਿਹੜੇ ਆ ਤਿੰਨ ਪੀਸ ਕੱਟੇ ਆ ਤੇ ਉਧਰ ਮੈਂ ਜਿਹੜਾ ਆ ਪੈਨ ਗਰਮ ਰੱਖ ਦਿੱਤਾ ਆ ਤੇ ਇਹ ਆਪਾਂ ਆਲੂ ਲੈ ਲਏ ਆ ਉਬਾਲ ਕੇ। ਜਿੰਨੇ ਕ ਬਣਾਉਣੇ ਤੁਸੀਂ ਉਨੇ ਕ ਆਲੂ ਲੈ ਲਓ। ਮੈਂ ਤਿੰਨੇ ਪੀਸ ਬਣਾਉਣੇ ਆ ਤੇ ਮੈਂ ਥੋੜੇ ਆਲੂ ਲਏ ਆ। ਪਿਆਜ਼ ਬਰੀਕ ਬਰੀਕ ਕੱਟੇ, ਟਮਾਟਰ ਕੱਟੇ ਤੇ ਕੌੜੀ ਮਿਰਚ ਬਰੀਕ ਬਰੀਕ ਕੱਟ ਕੇ ਪਾ ਲਏ ਆ। ਥੋੜਾ ਸਾਦਾ ਨਮਕ, ਕਾਲੀ ਮਿਰਚ ਜਿਹੜੀ ਆ ਤੇ ਇਹ ਪਾ ਦਿੱਤੇ ਆ ਤੇ ਇਹਨਾਂ ਨੂੰ ਆਪਾਂ ਕਰ ਲੈਂਦੇ ਆ ਜੀ ਮਿਕਸ ਸਵਾਰ ਕੇ। ਬਹੁਤ ਹੀ ਵਧੀਆ ਸਾਦੇ ਤਰੀਕੇ ਨਾਲ, ਕੁਛ ਆਪਾਂ ਇਹ 'ਚ ਪਾਉਣਾ ਨਹੀਂ, ਚੌਲਾਂ ਦਾ ਆਟਾ ਨਹੀਂ ਪਾਉਣਾ, ਕੋਈ ਇਹਦੇ ਵਿੱਚ ਕੋਰਨ ਫਲੋਰ ਨਹੀਂ ਪਾਉਣਾ, ਕੁਛ ਨਹੀਂ ਪਾਉਣਾ। ਬਸ ਆਪਾਂ ਐਦਾਂ ਜਿਹੜੀ ਆ ਆਲੂ ਟਿੱਕੀ ਬਣਾ ਕੇ ਤਿਆਰ ਕਰਨੀ ਆ। ਧਨੀਆ ਵੀ ਥੋੜਾ ਜਿਹਾ ਆਪਾਂ ਪਾ ਲਿਆ ਆ, ਸੋਹਣਾ ਲੱਗਦਾ ਖਾਣ ਨੂੰ, ਟੇਸਟੀ ਲੱਗਦਾ ਆ। ਤੇ ਮਿਕਸ ਕਰ ਲਿਆ ਸਵਾਰ ਕੇ। ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ, ਬਹੁਤ ਹੀ ਵਧੀਆ ਟਿੱਕੀ ਬਣ ਕੇ ਤਿਆਰ ਹੋਣ ਵਾਲੀ ਹੈ ਜੀ। ਬੜੀ ਮਿਹਨਤ ਦੇ ਨਾਲ ਦੇਖੋ ਮੈਂ ਇੰਨੀ ਗਰਮੀ ਦੇ ਵਿੱਚ ਆਪਾਂ ਕਿੱਦਾਂ ਬੜੇ ਮਿਹਨਤ ਕਰਕੇ ਜਿਹੜੀ ਆ ਵੀਡੀਓ ਤਿਆਰ ਕਰਦੀ ਹੁੰਨੀ ਮੈਂ। ਸਪੋਰਟ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸ ਦਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ ਆ। ਦੇਖੋ ਤਿੰਨੇ ਹਿੱਸੇ ਮੈਂ ਕਰ ਲਏ ਆ, ਇੱਕ ਹਿੱਸਾ ਰੋਲ ਕਰਕੇ ਉਹਦੇ ਟਿੱਕੀ ਦੀ ਸ਼ੇਪ ਬਣਾ ਲਈ ਆ ਤੇ ਕੁਛ ਨਹੀਂ ਕੀਤਾ, ਉਹਨੂੰ ਪਾਣੀ ਨਹੀਂ ਲਾਉਣਾ, ਕੁਛ ਨਹੀਂ ਕਰਨਾ ਹੈਗਾ, ਕਿਉਂਕਿ ਇਹਦੇ ਵਿੱਚ ਮੋਇਸਚਰਾਈਜ਼ਰ ਬਹੁਤ ਹੁੰਦਾ, ਇਹਨੇ ਆਪਣੇ ਆਪ ਜਿਹੜਾ ਨਾਲ ਐਨ ਚੁੰਬੜ ਜਾਣਾ ਆ। ਤੇ ਇੱਦਾਂ ਰੱਖ ਕੇ ਦਬਾ ਦਿੱਤਾ ਆ। ਤਿੰਨੇ ਪੀਸ ਆਪਾਂ ਇੱਦਾਂ ਪਹਿਲਾਂ ਤਿਆਰ ਕਰ ਲੈਣੇ ਆ ਤੇ ਜਿਹੜੀ ਚੀਜ਼ ਵੀ ਆ ਤੁਸੀਂ ਤਵੇ ਤੇ ਬਣਾ ਲਓ ਚਾਹੇ ਪੈਨ 'ਚ ਬਣਾ ਲਓ, ਉਹਨੂੰ ਗਰਮ ਰੱਖ ਦਿਓ ਤੇ ਬਸ ਉਹਨੂੰ ਆਪਾਂ ਜਿਹੜਾ ਗਰੀਸ ਕਰਨਾ ਆ, ਇਹਨੂੰ ਤਲਣਾ ਨਹੀਂ ਆਪਾਂ ਜ਼ਿਆਦਾ ਘਿਓ ਦੇ ਵਿੱਚ, ਤੇਲ ਦੇ ਵਿੱਚ। ਤੇ ਤਿੰਨੇ ਪੀਸ ਆਪਾਂ ਇੱਦਾਂ ਬਣਾ ਕੇ ਜਿਹੜੇ ਆ ਪਹਿਲਾਂ ਤਿਆਰ ਕਰਦੇ ਆ। ਵੀਡੀਓ ਤੁਹਾਨੂੰ ਪਤਾ ਹੀ ਆ ਕਿ ਮੈਂ ਬਿਲਕੁਲ ਸੌਖੇ ਤਰੀਕੇ ਨਾਲ ਬਣਾਉਣੀ ਹੁੰਨੀ ਆ, ਛੋਟੀ ਰੱਖਣ ਦੀ ਕੋਸ਼ਿਸ਼ ਕਰਦੀ ਹੁੰਨੀ ਆ। ਤੇ ਸਪੋਰਟ ਜ਼ਰੂਰ ਕਰਿਆ ਕਰੋ ਜੀ। ਨਵੇਂ ਵਿਊਅਰ ਜਿਹੜੇ ਜੁੜਦੇ ਆ, ਸਬਸਕ੍ਰਾਈਬ ਕਰ ਲਿਓ ਮੇਰੇ ਚੈਨਲ ਨੂੰ। ਤੇ ਲਓ ਜੀ, ਤੀਜਾ ਵੀ ਆਪਾਂ ਇੱਦਾਂ ਪੀਸ ਕਰ ਲੈਣਾ ਤਿਆਰ। ਬਿਲਕੁਲ ਸੌਖਾ ਤਰੀਕਾ ਆ ਜੀ, ਨਹੀਂ ਤਾਂ ਇਹਦੇ ਵਿੱਚ ਆਪਾਂ ਚੌਲਾਂ ਦਾ ਆਟਾ ਪਾਉਣਾ ਪੈਂਦਾ ਤਾਂ ਇਹ ਟਿੱਕੀ ਜਿਹੜੀ ਬਣ ਕੇ ਸਹੀ ਢੰਗ ਨਾਲ ਤਿਆਰ ਹੁੰਦੀ ਹੈ। ਇੱਦਾਂ ਬਿਲਕੁਲ ਸੌਖਾ ਤਰੀਕਾ ਆ ਤੇ ਟੇਸਟੀ ਵੀ ਬੜੀਆਂ ਹੀ ਬਣਦੀਆਂ, ਇਹ ਬਹੁਤ ਟੇਸਟੀ ਬਣਦੀਆਂ। ਦੇਖੋ ਬਹੁਤ ਸੋਹਣੀਆਂ ਟਿੱਕੀਆਂ ਆਪਣੀਆਂ ਆਪਾਂ ਤਿਆਰ ਕਰ ਲਈਆਂ ਤਿੰਨੇ। ਤੇ ਪੈਨ ਦੇ ਵਿੱਚ ਮੈਂ ਐਵੇਂ ਅੱਧੇ ਚਮਚੇ ਨਾਲੋਂ ਵੀ ਘੱਟ ਜਿਹੜਾ ਤੇਲ ਪਾਇਆ, ਬਸ ਉਹਨੂੰ ਗਰੀਸ ਕਰਨਾ ਸੀ। ਜਿੱਧਰਲੇ ਪਾਸੇ ਆਪਾਂ ਆਲੂ ਲਾਏ ਆ ਨਾ ਟਿੱਕੀ, ਉਹ ਆਪਾਂ ਥੱਲੇ ਕਰਨੇ ਆ। ਤੇ ਸੇਕ ਆਪਾਂ ਮੀਡੀਅਮ ਰੱਖਣਾ, ਜ਼ਿਆਦਾ ਨਹੀਂ ਕਰਨਾ, ਨਹੀਂ ਤਾਂ ਇਹਨੇ ਇੱਕਦਮ ਕਾਲੀਆਂ ਹੋ ਜਾਣਾ ਆ। ਇੱਕ ਪਾਸੇ ਸੇਕ ਲੱਗ ਗਿਆ ਤਾਂ ਇਹਨਾਂ ਨੂੰ ਆਪਾਂ ਪਲਟ ਦਿੰਨੇ ਆ। ਦੋਨਾਂ ਪਾਸੇ ਤੋਂ ਆਪਾਂ ਗੋਲਡਨ ਕਰ ਲੈਣਾ ਇਹਨਾਂ ਨੂੰ। ਕੱਚਾ ਇਹ 'ਚ ਕੁਛ ਨਹੀਂ ਹੈਗਾ, ਆਲੂ ਆਪਾਂ ਉਬਾਲੇ ਹੋ ਆ ਤੇ ਬ੍ਰੈਡ ਉਹ ਤਾਂ ਆਪਾਂ ਇੱਦਾਂ ਖਾਈਦਾ ਆ।
ਤੇ ਸਬਜ਼ੀਆਂ ਆ, ਸ਼ਿਮਲਾ ਮਿਰਚ, ਟਮਾਟਰ, ਪਿਆਜ਼, ਉਹ ਵੀ ਆਪਾਂ ਇੱਦਾਂ ਖਾ ਲਈਦਾ, ਜ਼ਿਆਦਾ ਇਹਨੂੰ ਪਕਾਉਣ ਦੀ ਜ਼ਰੂਰਤ ਨਹੀਂ। ਤੇ ਬਸ ਕਰੰਚੀ ਜਿਹਾ ਕਰਨਾ ਇਹਨਾਂ ਨੂੰ, ਗੋਲਡ ਗੋਲਡਨ ਜਿਹਾ ਕਰਨਾ। ਦੇਖੋ, ਇੱਕ ਪਾਸਾ ਤਾਂ ਹੋ ਗਿਆ ਹੈ, ਦੂਜਾ ਪਾਸਾ ਫੇਰ ਆਪਾਂ ਪਲਟ ਦਿੰਨੇ ਆ ਤੇ ਉਧਰੋਂ ਵੀ ਇਹਨਾਂ ਨੂੰ ਆਪਾਂ ਗੋਲਡਨ ਜਿਹਾ ਕਰ ਲੈਣਾ। ਬਹੁਤ ਛੇਤੀ ਬਣ ਜਾਂਦੀਆਂ ਜੀ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਮੈਨੂੰ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਤੇ ਲਓ ਜੀ, ਐਦਾਂ ਹੀ ਆਪਾਂ ਦੂਆ ਪਾਸਾ ਫੇਰ ਕਰ ਦਿੱਤਾ ਸੀ ਤੇ ਵਧੀਆ ਟਿੱਕੀਆਂ ਆਪਣੀਆਂ ਜਿਹੜੀਆਂ ਬ੍ਰੈਡ ਵਾਲੀਆਂ ਬਣ ਕੇ ਤਿਆਰ ਹੋ ਗਈਆਂ। ਤੇ ਚੱਕ ਲੈਂਦੇ ਇਹਨਾਂ ਨੂੰ, ਤਿੰਨਾਂ ਨੂੰ ਲਾਹ ਲੈਂਦੇ ਆ ਜੀ। ਹੁਣ ਆਪਾਂ ਇੱਕ ਪਲੇਟ ਦੇ ਵਿੱਚ ਰੱਖ ਲੈਂਦੇ ਆ। ਬਹੁਤ ਸੋਹਣੀਆਂ ਜਿਹੜੀਆਂ ਐ ਨਰਮ, ਸੌਫਟ, ਟੇਸਟੀ ਜਿਹੜੀਆਂ ਬ੍ਰੈਡ ਵਾਲੀਆਂ ਆਲੂ ਟਿੱਕੀ ਬਣ ਕੇ ਤਿਆਰ ਹੋ ਗਈ ਆ। ਬਣਾਓ ਤੇ ਖਾਓ ਤੇ ਸਪੋਰਟ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਨਵੇਂ ਵੀਵਰ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਤੇ ਦੇਖੋ ਜੀ, ਕਿੰਨੀਆਂ ਸੋਹਣੀਆਂ ਸੌਖੇ ਤਰੀਕੇ ਨਾਲ ਫਟਾਫਟ ਟਿੱਕੀਆਂ ਜਿਹੜੀਆਂ ਆਲੂ ਦੀਆਂ, ਬ੍ਰੈਡ ਦੀਆਂ ਆਪਾਂ ਬਣਾ ਕੇ ਤਿਆਰ ਕਰ ਲੈਣੀਆਂ। ਜ਼ਰੂਰ ਬਣਾਇਓ, ਬਣਾ ਕੇ ਕਮੈਂਟ ਕਰਕੇ ਮੈਨੂੰ ਦੱਸਿਓ ਜੀ। ਲਓ ਜੀ, ਬਣਾਓ ਤੇ ਖਾਓ ਜੀ। ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।